ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਦੇ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ, ਜਿਨ੍ਹਾਂ 'ਚ 2 ਤੋਕੜਾ ਗੱਭਣਾ ਵਾ, ਇੱਕ ਗੱਭਣ ਤਿਆਰ ਆ ਤੇ ਇੱਕ ਬੱਚੇ ਤੋਂ ਬਿਨਾਂ ਵਾ। ਤੋਕੜਾ ਗੱਭਣਾ ਆਪਣੀਆਂ ਚੈੱਕ ਪਾਸ ਕਰਵਾ ਕੇ ਖੜੋ, ਗੱਭਣ ਵੀ ਆਪਣੀ ਪਾਸ ਕਰਕੇ ਖੜੋ ਤੇ ਬਾਕੀ ਜਿਹੜੀਆਂ ਦੁੱਧ ਦੇਣ ਦੀਆਂ ਆਪਣੀਆਂ ਚੋ ਚਵਾ ਕੇ ਤੇ ਤਸੱਲੀ ਕਰਕੇ ਖੜੋ।
ਹਾਂਜੀ, ਪਤਾ ਤਾਂ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਤੁਹਾਡੇ ਵੀਰਾਂ ਭਰਾਵਾਂ ਦੀ, ਬਹੁਤ ਕਿਰਪਾ ਸਤਿਗੁਰ ਦੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾ ਵੀਰ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਫੋਨ ਨੰਬਰ 8567614511।
ਵੇਚਤਾ ਜੀ ਉਹਦੇ ਨਾਲ ਮਾਲ?
ਮੈਂ ਹਾਂ ਵੀਰ ਜੀ 5 ਮਿੰਟ ਹੀ ਲੱਗੇ ਆ।
ਜਿਹੜਾ ਦੂਜਾ ਵੱਡਾ ਮਾਲ ਪਾਇਆ ਸੀ, ਕੁੱਕੜ ਪਾਏ ਸੀ ਜਿਹੜੇ।
ਕੁੱਕੜ ਤੇ ਭਾਜੀ ਸੌਣ ਨਹੀਂ ਦਿੰਦੇ, ਮੈਂ ਫੋਨ ਬੰਦ ਕਰ ਦਿੰਦਾ ਜੀ।
ਅੱਛਾ,
ਵਿਕ ਗਏ ਸਾਰੇ, ਇੱਕ ਵੀ ਨਹੀਂ ਰਹਿ ਗਿਆ।
ਕਿੰਨੇ 75 ਸੀ ਕੁੱਕੜ?
75 ਹੀ।
75 ਦੇ 75 ਹੀ ਵੇਚ ਗਏ।
ਮੈਂ ਨਾ ਇੱਕ ਵੀ ਨਹੀਂ ਰਹਿ ਗਿਆ ਭਾਜੀ, ਅਜੇ ਫੋਨ ਆਈ ਜਾਂਦੇ ਆ।
ਅੱਛਾ,
ਕਈ ਵੀਰ ਭਰਾ ਮੰਨ ਲਓ ਐਡਰੈਸ ਦੱਸ ਦਈਦਾ ਵਾ, ਉਹ ਦੱਸੇ ਤੇ ਆਈ ਜਾਂਦੇ ਆ, ਉੱਦਾਂ ਹੀ ਆ ਜਾਂਦੇ ਆ।
ਹਾਂਜੀ। ਅੱਛਾ, ਉੱਦਾਂ ਹੀ ਆ ਜਾਂਦੇ ਜੇ ਫੋਨ ਨਾ ਚੁੱਕਿਆ ਜਾਵੇ। ਠੀਕ ਆ।
ਹਾਂਜੀ,
ਤੇ ਬਾਕੀ ਇਹ ਆ ਵੀ ਭਾਵੇਂ ਤੁਹਾਡੇ ਕੋਲ ਆਉਣਾ ਜਾਂ ਕਿਤੇ ਵੀ ਜਾਣਾ ਵਾ, ਜੇ ਅਗਲੇ ਨਾਲ ਸੰਪਰਕ ਹੁੰਦਾ ਵਾ ਫੇਰ ਹੀ ਜਾਓ, ਨਹੀਂ ਤੇ ਨਾ ਜਾਓ, ਹਨਾ।
ਫੋਨ ਕਰਕੇ ਆਓ। ਬਸ ਬਸ। ਹੁਣ ਕਈ ਵੀਰ ਆ ਦਿੰਦੇ ਆ ਸਾਈ ਪਾਉਣ ਲੱਗਿਆ, ਮੈਂ ਕਿਹਾ ਵੀਰ ਜੀ ਨੂੰ 7 ਸਾਲ ਹੋ ਗਏ ਵਪਾਰ ਕਰਦੇ ਨੂੰ, ਅਸੀਂ ਪੱਕਾ ਚੱਲਣ ਡਿਆ, ਨਾਲ ਹਰਪ੍ਰੀਤ ਭਾਜੀ ਚੱਲਣ ਡਿਆ, ਸਾਈ ਪਾਓ ਮਾਲ ਖੜੋ, ਕੋਈ ਟੈਨਸ਼ਨ ਨਹੀਂ।
ਹਾਂਜੀ ਹਾਂਜੀ ਹਾਂਜੀ।
ਆ ਚੱਕਰ
ਜਿੰਨਾ ਤੱਕ ਸਾਈ ਬਿਆਨਾ ਜਾਂ ਨਹੀਂ ਹੁੰਦਾ ਜਾਂ ਗੱਲ ਨਹੀਂ ਹੁੰਦੀ, ਉਹਨਾਂ ਤੱਕ ਨਾ ਕੋਈ ਵੀਰ ਨਾ ਆਵੇ ਤੇ ਨਾ ਮਤਲਬ ਕੋਈ ਪੱਕੀ ਸਮਝੇ, ਹਨਾ।
ਉਹ ਆ ਫੇਰਾ ਪੈਂਦਾ, ਫਿਰ ਵੀਰ ਭਰਾ ਨੂੰ ਚੰਗੇ ਨਹੀਂ ਲੱਗੀਦਾ।
ਫਿਰ ਫੇਰਾ ਪੈ ਸਕਦਾ ਵਾ, ਹਨਾ।
ਹੁਣ ਹੈਗਾ ਮੰਨ ਲਾ ਸਾਈ ਪਾਤੀ ਵੀਰ ਨੇ ਤੇ ਉਹ ਆ ਗਿਆ, ਉਹ ਲੈ ਗਿਆ, ਦੂਜਾ ਉੱਦਾਂ ਆ ਗਿਆ, ਫਿਰ ਉਹਨੂੰ ਫੇਰਾ ਪੈ ਆ ਚੱਕਰ।
ਹਾਂਜੀ ਹਾਂਜੀ, ਫਿਰ ਫੇਰਾ ਪੈ ਜਾਣਾ ਵਾ। ਕਈ ਵਾਰੀ ਜਿਸ ਤਰ੍ਹਾਂ ਮੰਨ ਲਓ ਆ ਬੱਝੀ ਵੀ ਆ, ਸਾਈ ਪਈ ਆ ਇਹਦੀ, ਪਰ ਦੇਣੀ ਤੇ ਤੁਸੀਂ ਉਹਨਾਂ ਨੂੰ ਹੀ ਆ ਜਿੰਨਾ ਸਾਈ ਪਈ, ਜਿਹਦੀ ਸਾਈ ਪਈ, ਹਨਾ।
ਹਾਂਜੀ, ਜਿਹਦੀ ਸਾਈ ਹੈ ਜੀ।
ਫਿਰ ਉੱਦਾਂ ਫਿਰ ਮੁਸ਼ਕਲ ਹੋ ਜਾਂਦੀ ਆ।
ਕਈ ਵੀਰ ਭਰਾ ਸਾਈ ਵੀ ਛੱਡ ਜਾਂਦੇ, ਬੜੀ ਵਾਰੀ ਛੱਡਣਾ ਹੋਇਆ।
ਅੱਛਾ, ਠੀਕ ਆ।
ਹਾਂਜੀ,
ਚਲੋ ਉਹ ਤੇ ਵੱਖਰਾ ਕੇਸ ਆ ਜਾਂਦਾ ਨਾ ਫਿਰ। ਤੇ ਬਾਕੀ ਇਹ ਆ ਵੀ ਚਲੋ ਜਿੰਨੇ ਵੀ ਆਉਣਾ ਵਾ ਫੋਨ ਤੇ ਸੰਪਰਕ ਕਰਕੇ ਹੀ ਆਵੇ।
ਹੁਣ ਇੱਕ ਤਾਂ ਵੀਰ ਜੀ ਆਪਣੇ ਕੋਲ ਮਾਲ ਜਿਹੜਾ ਢੁੱਕਾ ਵਾ, ਜਿਹੜੀ ਢੁੱਕੀ ਆ ਪਾਸ ਕਰਕੇ ਲੈ ਜਾਓ, ਜਿਹੜੀ ਤੋਕੜ ਗੱਭਣ ਉਹ ਚੈੱਕ ਕਰਾ ਕੇ ਲੈ ਜਾਓ।
ਹਾਂਜੀ ਹਾਂਜੀ,
ਆਪਣੀ 2 ਡੰਗ ਚਲੋ, 4 ਡੰਗ ਚਲੋ, ਇੱਥੇ ਚਲੋ, ਘਰ ਜਾ ਕੇ ਸੋਣਾ ਮਿੱਟੀ ਤੁਹਾਡੀ ਹੈ, ਖੁਸ਼ੀ ਰਾਜੀ ਖੁਸ਼ੀ ਦਾ ਫੋਨ ਕਰਿਓ, ਡੰਗਰ ਦਾ ਲਾਮਾ ਨਾ ਦਿਓ, ਕਿਉਂਕਿ ਆ ਬਗਾਨੇ ਘਰਾਂ ਦੀਆਂ ਆਈਆਂ।
ਠੀਕ ਹੈ ਜੀ, ਠੀਕ ਆ।
ਕਿਹੜੀ ਖੋਲਣੀ ਭਾਜੀ?
ਪਹਿਲਾਂ ਗੱਭਣੀ ਦਿਖਾਈਏ ਫਿਰ।
ਭਾਜੀ ਵੱਛੀ ਲੈ ਜੂ ਹਫ਼ਤਾ, ਥੋੜੀ ਡਰਦੀ ਹੈ, ਆਈ ਹੈ ਜੇ ਹੁਣੇ ਹੀ।
ਹਫਤਾ ਲੈ ਜਾਊਗੀ ਅਜੇ, ਕੋਈ ਨਹੀਂ, ਤੋਰ ਦੋ ਇੱਕ ਵਾਰੀ ਤੋਰ ਦੋ, ਥੋੜ੍ਹਾ ਡਰਦੀ ਆ ਇਹ। ਜਿਸ ਤਰ੍ਹਾਂ ਪਿੱਛੋਂ ਆਈਆਂ ਜੇ ਉਸ ਤਰ੍ਹਾਂ ਹੀ ਆ, ਨਾ ਕੋਈ ਰੱਸੀਆਂ ਰੁੱਸੀਆਂ ਬਦਲੀਆਂ ਨਾ ਕੁਛ।
ਭਾਜੀ ਮਾਲ ਆਇਆ ਹੀ ਅਜੇ 5 ਮਿੰਟ ਹੋਏ, ਇੱਥੋਂ ਲਾ ਕੇ ਸਹੀਏ ਤਾਂ ਇੱਥੇ ਬਣਤੀਆਂ।
ਠੀਕ ਆ। ਬਾਕੀ ਅਜੇ ਥੱਲੇ ਭਰ ਜੂਗੀ ਚੰਗੀ ਉਸ ਤਰ੍ਹਾਂ।
ਭਾਜੀ ਵੱਛੀ ਐ ਟੌਪ ਦੀ ਬਣ ਕੇ ਸੂਗੀ, ਥਣ ਥੁਣ ਵੇਖੋ ਲੱਗਾ ਨੂੰ, ਫੇਸ ਬਾ ਕੁਆਲਿਟੀ ਵੇਖੋ ਇਹਦੀ, ਹਫ਼ਤੇ ਹਫ਼ਤੇ ਤੋਂ ਬਚਦੀ ਖੜਾ।
ਲੈ ਜਾਓ ਬੰਦ।
ਤੇ ਆ ਥਣ ਇਹਦੇ ਇੱਕ ਵਾਰੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਤੇ ਕਿੰਨਾ ਫਿਰ ਵੀਰ ਜੀ ਇਹ ਦੁੱਧ ਕੱਢੀ ਜਾਊਗੀ ਇਹ?
ਇਹ ਵੀਰ ਜੀ 13-14 ਕਿਲੋ ਦੁੱਧ ਦਊਗੀ।
ਕਿੰਨਾ ਦੁੱਧ ਕੱਢੀ ਜਾਊਗੀ ਇਹ?
13-14 ਕਿਲੋ ਵੱਛੀ ਬਣੂ ਬੜੀ ਆ
ਅਜੇ ਢਿੱਲਾਂ ਢੁੱਲਾਂ ਕਾਫੀ ਆ, ਅਜੇ ਤੇ ਤਿਆਰ ਹੋਣੀ ਆ।
ਅਜੇ ਤੇ ਬੜੀਆਂ ਢਿੱਲਾਂ। ਥਣ ਥੁਣ ਵਿਖਾ ਦਿਓ ਐ ਕਿੱਡੇ ਟੌਪ ਦਾ ਲੱਗਾ।
ਠੀਕ ਆ। ਤੇ ਕਿੰਨਾ ਫਿਰ ਮੁੱਲ ਰੱਖੀਏ ਤਾਂ ਆਪਾਂ?
35 ਦੀ ਦੇ ਦੀ ਹਰਪ੍ਰੀਤ ਜੀ।
ਕਰ ਦੋ 1000 2000 ਦਾ ਮਾਨ।
ਦਾਨ ਦੋ, ਕੋਈ ਗੱਲ ਨਹੀਂ ਭਾਜੀ।
33,000 ਦੀ ਦੇ ਦੀ ਹਨਾ। ਠੀਕ ਹੈ ਜੀ। ਤੇ ਆਹ ਤੋਕੜ ਗੱਭਣ ਜੇ?
ਭਾਜੀ 3 ਮਹੀਨੇ ਦੀ ਚੈੱਕ ਪਾਸ ਜੀ।
3 ਮਹੀਨਿਆਂ ਦੀ ਚੈੱਕ ਪਾਸ ਆ।
6 ਕਿਲੋ ਦੁੱਧ ਜੀ।
ਕਿੰਨਾ ਦੁੱਧ?
6 ਕਿਲੋ ਦੋ ਹੱਥਾਂ ਨਾਲ 6 ਕਿਲੋ ਦੁੱਧ ਮੇਰੇ ਘਰ ਕੋਲ 10 ਦਿਨ ਚੋਲੇ ਭਾਵੇਂ।
6 ਕਿਲੋ ਹੈਗਾ ਪੱਕਾ ਦੁੱਧ? ਅੱਛਾ
ਜੇ ਤੇ ਆਨਲਾਈਨ ਦੀ ਗਾਰੰਟੀ ਕੋਈ ਨਹੀਂ, ਇਦਾਂ ਲੱਦ ਕੇ ਲੈ ਜੇ ਘਰ ਚੋਲੇ 10 ਕਿਲੋ।
ਅੱਛਾ।
ਤੇ
ਤੇ ਜਿਹੜਾ ਵਾ ਦੋ ਹੀ ਥਣ ਚੱਲਦੇ ਤੇ ਹਨਾ?
ਦੋ ਚੱਲਦੇ ਆ ਪੂਰੇ।
ਦੋ ਪੂਰੇ ਚੱਲਦੇ ਆ। ਠੀਕ, ਇੱਕ ਬਾਈ, ਮਤਲਬ ਇੱਕ ਬਾਈ ਨਹੀਂ ਚੱਲਦੀ, ਇੱਕ ਬਾਈ ਚੱਲਦੀ।
ਉਦਾਂ 16-17 ਕਿਲੋ ਗਾਂ ਦੁੱਧ ਦੇ ਦੂਗੀ ਜੇ ਕੋਈ ਸਾਂਭ ਲੂਗਾ ਹੁਣ ਵੀ।
ਠੀਕ ਆ,
20-22 ਕਿਲੋ ਦਾ ਰਿਕਾਰਡ ਹੈ ਇਹਦਾ ਸੱਜਾ ਜੀ।
ਠੀਕ ਆ ਜੀ।
ਹਾਂਜੀ,
ਚਲੋ ਫਿਰ ਤੋਰ ਦਈਏ ਕਰੀ ਨਾ ਵੀ। ਬਾਕੀ ਇਹ ਆ ਵੀ ਚਲੋ ਜਦੋਂ ਸਾਰੇ ਥਣ ਇਹਦੇ ਸਹੀ ਸਲਾਮਤ ਹੋਊਗੇ ਉਦੋਂ ਇਹਨੇ ਦੁੱਧ ਚੰਗਾ ਕੱਢਿਆ ਹੋਣਾ ਵਾ। ਹੁਣ ਤੇ ਚਲੋ ਕੁਦਰਤੀ ਜਦੋਂ
ਬਾਕੀ ਵੇਖੋ ਭਾਜੀ ਨਵੀਂ ਵੈੜ ਨਵੀਂ, ਇਹਨੇ ਚਾਹ ਪਾਣੀ ਦਾ ਸਾਰਨਾ।
ਉਤਰਾ ਪਿੱਛੋਂ ਆਈ ਚੰਗੀ ਜਗ੍ਹਾ ਤੋਂ ਆ, ਪਰ ਜਿਹੜਾ ਹੁਣ ਥਣ ਇਹਦੇ ਤੋਂ ਇੱਕ ਬਾਈ ਨਹੀਂ ਚੱਲਦੀ, ਇੱਕੋ ਹੀ ਬਾਈ ਚੱਲਦੀ ਇਹਦੀ।
ਹਾਂਜੀ
ਬਾਕੀ ਚਲੋ ਕਿਸੇ ਵੀਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ। ਤੇ ਗਾਂ ਫੇਰ ਸੂਣ ਵਾਲੀ ਆ।
ਵੀਰ ਜੀ, ਹੁਣ ਵੀ ਇਹਨੇ ਸਿਆਲ ਵੀ ਦੁੱਧ ਦੇਣਾ, ਬੱਚਾ ਕੱਢ ਕੇ ਵੀ ਦੁੱਧ ਦੇਣਾ ਤੇ 2 ਸਾਲ ਦੁੱਧ ਹੀ ਦਿੰਦੀ ਰਹਿਣਾ ਕਮਲੀ ਨੇ।
ਹਾਂਜੀ, ਇਹਨੇ ਹੁਣ ਵੀ ਦੁੱਧ ਦੇਈ ਜਾਣਾ ਹਲੇ, ਤੇ ਗਾਂ ਫੇਰ ਸਾਰੀਆਂ ਗਰਮੀਆਂ ਫੇਰ ਚਲੋ ਇਹਨੇ ਦੁੱਧ ਦੇਈ ਜਾਣਾ।
ਇਹਨੇ ਸਿਆਲ ਵੀ ਦੇਣਾ ਭਾਈ ਤੇ ਇਹਨੇ ਗਰਮੀਆਂ ਵੀ ਦੇਣਾ।
ਹਾਂਜੀ, ਸਾਰਾ ਸਿਆਲ ਗਰਮੀਆਂ ਨੇ ਦੁੱਧ ਦੇਈ ਜਾਣਾ।
ਉਦਾਂ ਹੈ ਠੰਡੀ, ਇਦਾਂ ਭਾਵੇਂ ਕਦੇ ਕਿਤੇ ਲੱਤ ਨਹੀਂ ਮਾਰਦੀ।
ਠੀਕ ਹੈ। ਤੇਰਾ ਮੁੱਲ ਫਿਰ 10,000।
10,000 ਭਾਈ। ਹਾਂ
ਤੇ ਬਾਕੀ ਹੋਰ ਹੋ ਜੂ ਮੌਕੇ ਤੇ 19 21।
ਨਾ ਕਰੀਏ
ਅੱਛਾ, ਜੈਸਾਂ ਹੀ ਆ।
ਗੱਬਣ ਜੇ ਹੁਣ ਵੀ ਦੁੱਧ ਦੇਣਾ 3 ਮਹੀਨਿਆਂ ਦੀ, ਸਿਆਲ ਵੀ ਦੇਣਾ ਗਰਮੀਆਂ ਵੀ ਦੇਣਾ।
ਕਿੰਨੇ ਚਿਰ ਦੀ ਚੈੱਕ ਪਾਸ ਆ? 3 ਮਹੀਨਿਆਂ ਦੀ। ਬਾਕੀ ਇਹ ਆ ਵੀ ਥਣ ਥੁਣ ਇੱਥੇ ਕੋਈ ਵੇਖ ਕੇ ਲੈ ਜੇ, ਵੱਧ ਆ ਘੱਟ ਆ, ਚੱਲਦੇ ਆ ਨਹੀਂ ਚੱਲਦੇ।
ਹਾਂਜੀ ਹਾਂਜੀ ਜੇ ਭਾਜੀ ਥਣ ਨੂੰ ਦੋ ਹੁੰਦੀ ਤੇ ਵੱਛੀ ਹੋਣੀ 50,000 ਦੀ, ਤਿਆਰ ਹੋਈ ਲੱਖ ਦੀ।
ਹਾਂਜੀ ਹਾਂਜੀ। ਤੇ ਬਾਕੀ ਆਪਣਾ ਇੱਥੇ ਵੇਖ ਚਾਖ ਕੇ ਖੜੋ।
ਇਹਦੇ ਕੋਲ ਵੀਰ ਜੀ 5 ਕਿਲੋ ਦੁੱਧ ਜੇ, 6 ਹੋਊਗਾ 5 ਕਰਕੇ ਦਾਂਗੇ।
ਠੀਕ ਆ।
ਇਹਨਾਂ 3 ਮਹੀਨੇ ਪੂਰੇ ਬਣੀ ਨੂੰ ਹੋ ਗਿਆ, ਅਸੀਂ ਚੈੱਕ ਨਹੀਂ ਕਰਾਈ, ਅਜੇ ਆਈ ਆਪਣੇ ਕੋਲ।
ਅੱਛਾ, ਤੋਰੋ ਹਾਂ ਫਿਰ।
ਇਦਾਂ ਹੀ ਲਈ ਇਦਾਂ ਹੀ ਦੇਣੀ ਆਪਾਂ, ਦੇਣੀ
ਬਾਕੀ ਇਹ ਤਾਂ ਜਾਂਦਿਆਂ ਵੀ ਚੈੱਕ ਹੋ ਸਕਦੀ ਹੈ, ਜਾਂਦਿਆਂ ਕੋਈ ਵੀ ਚੈੱਕ।
ਦੇਣੀ ਆਪਾਂ ਖਾਲੀਆਂ ਜੀ, ਕਿਉਂ ਸਾਡੇ ਕੋਲ ਟਾਈਮ ਨਹੀਂ, ਡਾਕਟਰ ਨਹੀਂ ਆਇਆ।
ਠੀਕ ਹੈ ਜੀ। ਬਾਕੀ ਭਾਵੇਂ ਉਹ ਵਾ ਤੇ ਭਾਵੇਂ ਆਹ ਵਾ, ਜਿਹੜੀ ਮਰਜ਼ੀ ਆ, ਭਾਵੇਂ ਵੀਡੀਓ ਕਾਲ ਤੇ ਪਾਸ ਕਰਾ ਲਓ, ਧਾਰਾਂ ਮਰਾ ਲਓ, ਪਰ ਵੇਖ ਚਾਖ ਕੇ ਖੜੋ। ਆ ਥਣ ਇਹਦੇ ਦੇਖ ਸਕਦੇ ਜੀ। ਇਹ ਆ ਵੀ ਚਲੋ ਚਾਹ ਪਾਣੀ ਦਾ ਇਹਨੇ ਸਾਰੀ ਜਾਣਾ ਹੈ। ਚਲੋ ਆ ਜਾਓ ਲੈ ਵੀ।
ਨਵੀਂ ਵੱਛੀ ਭਾਜੀ ਇਹ।
ਤੇ ਇਹਦਾ ਵੀਰ ਜੀ ਫਿਰ ਕਿੰਨਾ ਰੱਖੀਏ ਮੁੱਲ ਆਪਾਂ?
ਫਿਕਸ ਹੀ ਕਰ ਦਿਓ।
ਅੱਛਾ, 10,000 ਦੀ ਭਾਵੇਂ ਕੋਈ ਉਹ ਲੈ ਜੇ।
ਭਾਵੇਂ ਇਹ ਹੈਗੀ ਤਿੰਨਾਂ ਦੀ ਜੀ ਭਾਜੀ।
ਅੱਛਾ।
ਆਪਾਂ ਗਾਰੰਟੀ ਕੋਈ ਨਹੀਂ ਦਿੰਦੇ ਵੀ ਸੂਣ ਵਾਲੀ ਜਾਂ ਖਾਂਦੀ।
ਠੀਕ ਹੈ ਜੀ।
ਸਾਨੂੰ ਮਾਲਕਾਂ ਦੱਸੀ ਤੇ ਆਪਾਂ ਵੀ ਦੱਸ ਦਿੱਤੀ।
10,000 ਦੀ ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ। ਤੇ ਹੁਣ ਆਹ ਜਿਹੜੀ ਤੁਹਾਡੇ ਮਗਰ ਜੇ ਤੋਕੜ ਗੱਭਣ, ਚੈੱਕ ਪਾਸ ਹੈ ਵੀ?
ਇਹ ਭਾਜੀ ਬੁਲਬੁਲ ਦਾ ਬੱਚਾ ਵੱਛੀ।
ਠੀਕ ਹੈ ਜੀ। ਇਹਦੇ ਚਾਰੇ ਥਣ ਓਕੇ ਹੈ ਨਾ?
ਇਹਦੇ ਚਾਰੇ ਥਣ ਓਕੇ ਵੱਛੀ ਦੇ।
ਆਹ ਥਣ ਇਹਦੇ ਦੇਖ ਸਕਦੇ ਜੀ। ਧਾਰਾਂ ਧੂਰਾਂ ਬਰਾਬਰ ਸਾਰੀਆਂ ਚ?
ਇਹ ਭਾਜੀ ਇਹਦੇ ਕੋਈ ਚੱਕਰ ਹੀ ਨਹੀਂ, ਭਾਵੇਂ ਜਿੱਧਰੋਂ ਦੀ ਮਰਜ਼ੀ ਮਾਰੀ ਜਾਓ।
ਠੀਕ ਹੈ, ਬਾਕੀ ਠੰਡੀ ਧੀਰੀ ਆ। ਠੀਕ ਹੈ ਜੀ, ਖੋਲੋ ਹਾਂ ਫਿਰ ਤੋਰੀਏ। ਇਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਭਾਜੀ ਇਹ 2 ਮਹੀਨੇ ਦੀ।
2 ਮਹੀਨਿਆਂ ਦੀ ਚੈੱਕ ਪਾਸ ਆ?
ਹਾਂਜੀ, ਅਸੀਂ ਕਰਾ ਲਈ ਦੋ ਵਾਰੀ।
ਦੋ ਵਾਰੀ ਕਹਿੰਦੇ ਉਸ ਤਰ੍ਹਾਂ ਚੈੱਕ ਪਾਸ ਕਰਵਾ ਲਈ ਆ ਤੇ 2 ਮਹੀਨਿਆਂ ਦੀ ਚੈੱਕ ਪਾਸ ਆ ਜਿਹੜੀ। ਬਾਕੀ ਕੋਈ ਵੀਰ ਆਪਣੀ ਚੈੱਕ ਪਾਸ ਕਰਵਾ ਕੇ ਖੜੇ। ਉਸ ਤਰ੍ਹਾਂ ਨਿੱਗਰ ਆ ਪੂਰੀ, ਰਾਜੀ ਆ ਉਸ ਤਰ੍ਹਾਂ। ਬਾਕੀ ਆ ਪਿੱਠ ਪੂਰੇ ਇੱਕ ਵਾਰੀ ਚੰਗੀ ਤਰ੍ਹਾਂ ਦੇਖ ਸਕਦੇ ਜੇ ਤੁਸੀਂ। ਸਾਂਭੀ ਸੁੰਭੀ ਚੰਗੀ।
ਬੱਚਾ ਆਇਆ ਕਿ ਜਿਹਨੇ ਸ਼ੌਂਕ ਪੂਰਾ ਕਰਨਾ ਕਿਤੇ।
ਗੋਲ ਆ ਪੂਰੀ। ਸੱਜਰ ਨੇ ਤੇ ਇਹਨੇ ਦੁੱਧ ਚੰਗਾ ਕੱਢਿਆ ਹੋਣਾ ਵਾ।
28-29 ਕਿਲੋ ਦਾ ਰਿਕਾਰਡ ਹੈ ਭਾਜੀ ਇਹਦਾ।
ਬਾਕੀ ਆ ਪਿੱਛੋਂ ਦੇਖ ਸਕਦੇ ਜਿਹੜਾ ਚੰਗੀ ਤਰ੍ਹਾਂ ਇੱਕ ਵਾਰੀ। ਕਿੰਨਾ ਵੀਰ ਜੀ ਇਹਨੇ ਦੁੱਧ ਕੱਢਿਆ?
28-29 ਕਿਲੋ ਭਾਜੀ।
ਤੇ ਇਹਦਾ ਫਿਰ ਮੁੱਲ?
ਮੁੱਲ 40,000 ਰੁਪਈਆ, ਦੱਸੋ ਕੀ ਛੱਡਣਾ ਹੈ?
5000 ਛੱਡ ਦੋ, 35,000 ਦੀ ਦੇ ਦਿਓ।
ਠੀਕ ਹੈ ਵੀਰ ਜੀ।
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਚਲੋ ਕੋਈ ਵੀਰ ਆਪਣੀ ਤੁਹਾਡੇ ਘਰੋਂ ਤਸੱਲੀ ਕਰਕੇ ਇੱਥੋਂ ਜੋ ਵੇਚ ਚਾਖ ਕੇ ਲੈ ਜੇ, ਹਨਾ।
ਭਾਜੀ ਇੱਥੋਂ ਚੈੱਕ ਕਰਾ ਕੇ ਲੈ।
ਤੁਹਾਡੇ ਸਾਹਮਣੇ ਹੀ ਆ ਇੱਥੇ ਜੋ ਵੀ ਆ, ਇੱਥੇ ਤਸੱਲੀ ਕਰੋ, ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖਰੀਦੋ ਜੀ।